ਸਾਡੇ ਸਾਰਿਆਂ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਲਈ ਮਾਣਵਰੀ ਗੱਲ ਹੈ ਕਿ ਸਾਡੇ ਹਲਕੇ ਦੇ ਵਿੱਚ ਇੱਕ ਪ੍ਰੈਸ ਕਲੱਬ ਹੈ ਔਰ ਇਨ ਇਟਸੈਲਫ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈਗੀ ਔਰ ਮੈਂ ਮੇਰੀ ਨਿੱਜੀ ਤੌਰ ਤੇ ਹਮੇਸ਼ਾ ਇਹ ਵਿਸ਼ ਰਹੀ ਹੈ ਕਿਉਂਕਿ ਸਾਡਾ ਹਲਕਾ ਐਂਟਰੈਂਸ ਹੈ ਸ਼ਹਿਰ ਦੀ ਤਾਂ ਮੈਨੂੰ ਲੱਗਦਾ ਹੈ ਕਿ ਇੱਥੇ ਸਾਰਾ ਕੁਝ ਅਵੇਲੇਬਲ ਹੋਣਾ ਚਾਹੀਦਾ ਹੈ ਪੀਸੀ ਕਰਨ ਲਈ ਅਵੇਲੇਬਲ ਹੋਣਾ ਚਾਹੀਦਾ ਹੈ ਪ੍ਰੈਸ ਕਲੱਬ ਬਹੁਤ ਅੱਛਾ ਹੋਣਾ ਚਾਹੀਦਾ ਹੈ ਜੇ ਆਡੀਟੋਰੀਅਮ ਦੀ ਗੱਲ ਕਰੀਏ ਤਾਂ ਆਡੀਟੋਰੀਅਮ ਇੱਥੇ ਅੱਛਾ ਹੋਣਾ ਚਾਹੀਦਾ ਔਰ ਅਸੀਂ ਕਰ ਵੀ ਰਹੇ ਹਾਂ ਸੋ ਅੱਜ ਸਾਡੇ ਲਈ ਬਹੁਤ ਖੁਸ਼ ਕਿ ਅੱਜ ਜੋ ਪ੍ਰੈਸ ਕਲੱਬ ਦੇ ਵਿੱਚ ਕੈਂਟੀਨ ਕੰਬਾਰ ਦਾ ਇੱਕ ਇਨੋਗਰੇਸ਼ਨ ਕੀਤਾ ਗਿਆ ਉਹਦਾ ਮਹੂਰਤ ਕੀਤਾ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖਾਂਗੇ ਕਿ ਪ੍ਰੈਸ ਕਲੱਬ ਦੇ ਵਿੱਚ ਮੈਂ ਹੁਣੇ ਡਿਸਕਸ ਵੀ ਕਰੀ ਸੀ ਕਿ ਬੈਕ ਸਾਈਡ ਤੇ ਹਾਰਟਸ ਬਣਾਵਾਂਗੇ ਕੁਝ ਨਾ ਕੁਝ ਮੈਂ ਇਹਨਾਂ ਨੂੰ ਕਹਿੰਦੀ ਸੀ ਕਿ ਆਪਾਂ ਮੈਂਬਰਸ ਜੋੜੀਏ ਆਪਣੇ ਨਾਲ ਜਿਵੇਂ ਬਹੁਤ ਸਾਰੇ ਮੈਂਬਰਸ ਉਧਰ ਕਲੱਬਸ ਦੇ ਵਿੱਚ ਜਾਂਦੇ ਆ ਆਪਣੇ ਹਲਕੇ ਦੇ ਵਿੱਚ ਵੀ ਹੁਣ ਬਹੁਤ ਡਿਵੈਲਪਮੈਂਟ ਹੋ ਚੁੱਕੀ ਐ ਬਹੁਤ ਸਾਰੇ ਮੈਂਬਰਸ ਚਾਹੁੰਦੇ ਆ ਕਿ ਕੋਈ ਚੰਗਾ ਕਲੱਬ ਸਾਨੂੰ ਮਿਲੇ ਤਾਂ ਕਿ ਸਾਨੂੰ ਬਾਹਰ ਨਹੀਂ ਜਾਣਾ ਪਏ ਸੋ ਇਨ ਫਿਊਚਰ ਅਸੀਂ ਚਾਹਾਂਗੇ ਇੱਥੇ ਮੈਂ ਇਹਨਾਂ ਨੂੰ ਕਿਹਾ ਕੋਈ ਨਾ ਕੋਈ ਐਕਟੀਵਿਟੀਆਂ ਵੀ ਸਟਾਰਟ ਕਰੋ ਚਾਹੇ ਟਵਾਈਸ ਅ ਮੰਥ ਹੋ ਜਾਣ ਕੋਈ ਬੁੱਕ ਰੀਡਿੰਗ ਸੈਸ਼ਨਸ ਹੈ ਕੋਈ ਯੋਗਾ ਸੈਸ਼ਨਸ ਹੈ ਮੈਡੀਟੇਸ਼ਨ ਸੈਸ਼ਨਸ ਹੈਗੇ ਨੇ ਜਿਹਦੇ ਨਾਲ ਸਾਡੇ ਨਾਲ ਬੱਚੇ ਜਿਹੜੇ ਹੈਗੇ ਨੇ ਸਟੂਡੈਂਟਸ ਹੈ ਯੰਗ ਬੱਚੇ ਹੈ ਉਹ ਵੀ ਸਾਡੇ ਨਾਲ ਜੁੜਨ ਸਾਡੇ ਨਾਲ ਲੇਡੀਜ਼ ਵੀ ਜੁੜਨ ਸੋ ਮੈਂ ਇਹਨਾਂ ਸਾਰਿਆਂ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਨੀ ਆ ਆਪਣੇ ਵੱਲੋਂ ਔਰ ਮੈਂ ਨਾਲ ਇਹ ਵੀ ਕਹਿ ਰਹੀ ਆ ਕਿ ਜਿਹੜਾ ਕੈਂਟੀਨ ਹੈ ਸਭ ਤੋਂ ਜ਼ਿਆਦਾ ਯੂਜ਼ ਵੀ ਅਸੀਂ ਇਹ ਕਰਾਂਗੇ ਔਰ ਸਭ ਨੂੰ ਲੱਗਦਾ ਨਹੀਂ ਕਿ ਇਹੋ ਜਿਹੇ ਪਬਲਿਕ ਐਂਟਰਟੇਨਮੈਂਟ ਪੁਆਇੰਟਸ ਸ਼ਹਿਰ ਦੇ ਵਿੱਚ ਹੋਰ ਵੀ ਹੋਣੇ ਚਾਹੀਦੇ ਆ ਦੇਖੋ ਮੈਂ ਕਹਿੰਨੀ ਮੇਰੇ ਹਲਕੇ ਛੋਣੇ ਚਾਹੀਦੇ ਆ ਬਾਕੀ ਅਸੀਂ ਅਗਰ ਨਾਰਥ ਵਿੱਚ ਚਲੇ ਜਾਂਦੇ ਆ ਤੇ ਉੱਥੇ ਆਲਰੇਡੀ ਸਰਵਿਸ ਕਲੱਬ ਲੰਮਸਨ ਕਲੱਬ ਅੰਮ੍ਰਿਤਸਰ ਕਲੱਬ ਹੈ ਉੱਥੇ ਪਾਕਸ ਹੈ ਸਭ ਕੁਝ ਹੈ ਇਹ ਸਰਟਨਲੀ ਸਾਰੇ ਹਲਕੇਾਂ ਚੁਣਨੇ ਚਾਹੀਦੇ ਪਰ ਕਿਉਂਕਿ ਸਾਡਾ ਹਲਕਾ ਐਂਟਰੈਂਸ ਆਫ ਦ ਸਿਟੀ ਹੈ ਤਾਂ ਮੈਨੂੰ ਲੱਗਦਾ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਕੁਝ ਹੋਣਾ ਚਾਹੀਦਾ ਮੈਂ ਇਹ ਡਿਪਾਰਟਮੈਂਟ ਸੇ ਰੱਖੀਏਗੀ ਐਸੀ ਮੈਨੂੰ ਮੈਨੂੰ ਤਾਂ ਟਾਈਮ ਨਹੀਂ ਹੈ ਸਾਡੇ ਕੋਲ ਟਾਈਮ ਨਹੀਂ ਹੈ ਤੇ ਕਲਚਰ ਵਾਸਤੇ ਟਾਈਮ ਤੇ ਕਰਨਾ ਪਏਗਾ ਸੇਫ ਵਾਸਤੇ ਟਾਈਮ ਕਰਨਾ ਪਏਗਾ ਆ ਦੇਖੋ ਇਸ ਤਰ੍ਹਾਂ ਹੈ ਅੱਜਕੱਲ ਮੈਨੂੰ ਲੱਗਦਾ ਹੈ ਕਿ ਲੋਕ ਭਲ ਰਹੇ ਜੀਆਂ ਚੀਜ਼ਾਂ ਔਰ ਕਿਸੇ ਚੰਗੇ ਤਰ੍ਹਾਂ ਦੇ ਐਂਟਰਟੇਨਮੈਂਟ ਲਈ ਹੈਲਥਲੀ ਫਿਟਨੈਸ ਲਈ ਹੁਣ ਸੋਸ਼ਲ ਮੀਡੀਆ ਦੇ ਕਰਕੇ ਲੋਕ ਬਹੁਤ ਅਵੇਅਰ ਨੇ ਤੋ ਲੋਕ ਚਾਹੁੰਦੇ ਹੈ ਕਿ ਕੋਈ ਚੰਗੀ ਜਗ੍ਹਾ ਸ਼ਹਿਰ ਦੇ ਵਿੱਚ ਖੁੱਲੇ ਤਾਂ ਆਉਣਾ ਚਾਹਣਗੇ ਉਹ ਕਲੱਬ ਡਿਵੈਲਪਮੈਂਟ ਲਈ ਕੋਈ ਸਰਕਾਰ ਦੀ ਤਰਫੋਂ ਅ ਇਹ ਅਸੀਂ ਡਿਸਕਸ ਕਰ ਲਾਂਗੇ ਸਰਕਾਰ ਵੱਲੋਂ ਆਹ ਹੈਲਪ ਹੈ ਪਿੱਛੇ ਜਿਹੜੀਆਂ ਹਾਰਟਸ ਬਣਾ ਕੇ ਦੇਣੀ ਹੈ ਲਾਈਟਾਂ ਹੈ ਇਹਨੂੰ ਬਿਊਟੀਫਾਈ ਕਰਨਾ ਹੈ ਬਟ ਹੈਵਿੰਗ ਸੈਟ ਦੈਟ ਜਿੱਥੇ ਜਿੱਥੇ ਜ਼ਿਮੇ ਦੀ ਵੀ ਲੋੜ ਹੋਏਗੀ ਸਰਕਾਰ ਕਦੇ ਵੀ ਦੌੜੀ ਨਹੀਂ ਅੱਗੇ ਵੀ ਨਹੀਂ ਦੌੜੇ ਪਰ ਪ੍ਰਧਾਨਤਾ ਵੱਲੋਂ ਕੁਝ ਡਿਮਾਂਡਸ ਵੀ ਰੱਖੀਆਂ ਗਈਆਂ ਸੀ ਉਸ ਬਾਰੇ ਵੀ ਉਹ ਡਿਮਾਂਡਸ ਤਾਂ ਮੇਰੀਆਂ ਨਾਲ ਦੀਆਂ ਬੜੀ ਦੇਰ ਦੀਆਂ ਚੱਲਦੀਆਂ ਔਰ ਉਹਨਾਂ ਦੇ ਓਕੇ ਵੀ ਹੋਈ ਹੋਈ ਐ ਜਿੱਦਾਂ ਜਿੱਦਾਂ ਦੇ ਜਿਹੜੇ ਡਿਮਾਂਡ ਜਿਹੜੀ ਜਿਹੜੀ ਡਿਮਾਂਡ ਜ਼ਿਮੇ ਦੀ ਵੀ ਸਮੇਂ-ਸਮੇਂ ਤੇ ਮੇਰੇ ਕੋਲ ਆਏਗੀ ਉਹਨੂੰ ਅਸੀਂ ਉਸ ਤਰ੍ਹਾਂ ਹੀ ਪੂਰੀ ਕਰ ਦਿਆਂਗੇ ਮੈਡਮ ਇੱਕ ਖਾ ਜਿਹੜਾ ਰਹਿੰਦਾ ਜੀ ਉਹ ਤੁਸੀਂ ਹੁਣ ਜਦੋਂ ਸੀਮ ਸਾਹਿਬ ਆਂਦੇ ਉਹਨਾਂ ਨਾਲ ਕਰਕੇ ਸਾਨੂੰ ਕੁਛ ਨਾ ਕੁਛ ਕਰੋ ਮੈਂ ਮੈਂ ਤੁਹਾਡੇ 'ਚ ਇਹ ਵਾਅਦਾ ਕਰਕੇ ਜਾਂਦੀ ਆ ਕਿ ਜਿਹੜਾ ਇਹਨਾਂ ਦਾ ਇਹ ਵਾਲਾ ਇਸ਼ੂ ਹੈਗਾ ਜਿਹੜੀ ਮੇਰੀ ਅਗਲੀ ਚੰਡੀਗੜ੍ਹ ਦੀ ਫੇਰੀ ਹੋਏਗੀ ਉਹਦੇ ਵਿੱਚ ਮੈਂ ਡਿਸਕਸ ਕਰਕੇ ਤੁਹਾਨੂੰ ਕੁਛ ਨਾ ਕੁਛ ਕੰਕਰੀਟ ਜ਼ਰੂਰ ਵਾਪਸ ਆ ਕੇ ਨਿਊਜ਼ ਦੇਾਂਗੀ ਧੰਨਵਾਦ ਥੈਂਕ ਯੂ ਉਹ ਕੁਐਸਚਨ ਜਿਹੜੀਆਂ ਅੱਜ ਰੰਗ ਲਿਆਈਆਂ ਤੇ ਅੱਜ ਜਿਹੜੀ ਇੱਥੇ ਇਨੌਗਰੇਸ਼ਨ ਕੀਤੀ ਗਈ ਇੱਕ ਤਰ੍ਹਾਂ ਦਾ ਰੈਸਟੋਰੈਂਟ ਬਣ ਗਿਆ ਵਾ ਕੈਨ ਨੂੰ ਕੈਫੇ ਆ ਕੈਨ ਨੂੰ ਬਾਹਰ ਆ ਪਰ ਇੱਕ ਰੈਸਟੋਰੈਂਟ ਆ ਔਰ ਮਿਸਟਰ ਧੀਰਜ ਜਿਹੜੇ ਨੇ ਜਿਨ੍ਹਾਂ ਨੂੰ ਅਸੀਂ ਇਸ ਦਾ ਅਖੜੇ ਨੇ ਇਹਨਾਂ ਨੂੰ ਇੱਥੇ ਦਾ ਕੰਟ੍ਰੈਕਟ ਜਿਹੜਾ ਦਿੱਤਾ ਗਿਆ ਵਾ ਤੇ ਦੇਖੋ ਟਰਾਂਸਪੇਰੈਂਸੀ ਹੁਣੀ ਬਹੁਤ ਜ਼ਰੂਰੀ ਆ ਟਰਾਂਸਪੇਰੈਂਸੀ ਇਨ ਦਾ ਸੈਂਸ ਕਿ ਅਸੀਂ ਇਹਨਾਂ ਦੇ ਵਿੱਚੋਂ ਇਨ ਦਾ ਬਿਗਨਿੰਗ ਆਪਾਂ ਇਹਨਾਂ ਕੋ ਕੁਝ ਨਹੀਂ ਲੈ ਰਹੇ ਸਾਡੀ ਅਸੀਂ ਸਾਡੀ ਕੋਸ਼ਿਸ਼ ਇਹ ਆ ਕਿ ਇਹਨੂੰ 3 ਮਹੀਨੇ ਬਾਅਦ ਸਾਡੀ ਰਿਵਿਊ ਹੋਣੀ ਆ ਰਿਵਿਊ ਸਾਡੀ ਸਾਡੀ ਕਮੇਟੀ ਜਿਹੜੀ ਰਿਵਿਊ ਕਰੇਗੀ ਕਿ ਸਾਨੂੰ ਕਿੰਨੀ ਇਨਕਮ ਆ ਰਹੀ ਆ ਕਿ ਅੱਗੋਂ ਇਹਨਾਂ ਕੋ ਆਪਾਂ ਕੀ ਲੈਣਾ ਕੀ ਨਹੀਂ ਲੈਣਾ ਉਹ ਸਾਰਾ ਆਪਾਂ ਰਿਵਿਊ ਕਰਾਂਗੇ ਜੇ ਨਹੀਂ ਸਫੀਸ਼ੀਐਂਟ ਹੁੰਦਾ ਫਿਰ 6 ਮਹੀਨੇ ਬਾਅਦ ਰਿਵਿਊ ਕਰਾਂਗੇ ਇਸ ਢੰਗ ਨਾਲ ਅਸੀਂ ਕਿਉਂਕਿ ਦੇਖੋ ਜਿੰਨੇ ਇੱਥੇ ਇਨਵੈਸਟ ਕਰਨਾ ਜਿੰਨੇ ਇੱਥੇ ਪ੍ਰੈਸ ਕਲੱਬ ਚਲਾਉਣੀ ਆ ਜਿੰਨੇ ਦਿਨ ਤੱਕ ਉਹਨੂੰ ਕੋਈ ਆਮਦਨ ਨਹੀਂ ਹੋਏਗੀ ਉਹ ਸਾਨੂੰ ਕੀ ਦਵੇਗਾ ਪ੍ਰੈਸ ਕਲੱਬ ਦੇ ਵਿੱਚ ਹੋਰ ਸਾਰੀਆਂ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੋਣ ਤੁਹਾਡੀ ਕੰਟੀਨ ਇਥੋੜੇ ਰੈਸਟੋਰੈਂਟ ਜਿਹੜਾ ਸਹੀ ਢੰਗ ਨਾਲ ਚੱਲੇ ਉਸ ਵਾਸਤੇ ਇੱਥੇ ਦੀ ਬਿਊਟੀਫਿਕੇਸ਼ਨ ਹੋਵੇ ਇੱਥੇ ਐਸਥੈਟਿਕ ਸੈਂਸ ਨਾਲ ਲੋਕੀ ਆ ਕੇ ਬੈਠਣ ਖਾਸ ਤੌਰ ਤੇ ਸਾਡਾ ਪੱਤਰਕਾਰ ਭਾਈਚਾਰਾ ਇੱਥੇ ਆਵੇ ਉਹਨਾਂ ਨੂੰ ਸਬਸਾਈਡਾਈਜ਼ਡ ਰੇਟ ਤੇ ਮਤਲਬ ਜੋ ਆਮ ਮੈਂਬਰਸ ਆਪਾਂ ਲਵਾਂਗੇ ਉਹ ਮੈਂਬਰ 25-25000 ਰੁਪਏ ਆਪਾਂ ਬੇਸਿਕ ਮੈਂਬਰਸ਼ਿਪ ਫੀਸ ਰੱਖੀ ਆ ਤੇ ਉਹਨਾਂ ਤੋਂ ਇਲਾਵਾ ਜਿਹੜੇ ਪੱਤਰਕਾਰ ਫੇਰ ਵੀ ਉਹਨਾਂ ਦੀ ਜਿਹੜੀ ਐਨੂਅਲ ਫੀਸ ਉਹੀ ਹੋਏਗੀ ਜਿਹੜੀ ਹੈਗੀ ਆ 600 ਰੁਪਏ ਜਿਹੜਾ ਉਹਨਾਂ ਦਾ ਕਾਰਡ ਬਣਦਾ ਵਾ ਬਟ ਜਿਹੜੇ ਬਾਹਰੋਂ ਮੈਂਬਰ ਲਾਂਗੇ ਉਹਨਾਂ ਦੀ 25000 ਰੁਪਏ ਜਿਹੜੀ ਆ ਉਹ ਆਪਾਂ ਬੇਸਿਕ ਫੀਸ ਰੱਖੀ ਆ ਲਾਈਫਟਾਈਮ ਹੋਏਗੀ ਔਰ ਉਹਨਾਂ ਕੋਲ ਹੋਰ ਵੀ ਜਿਹੜੀ ਜਿਹੜੀ ਐਨੂਅਲ ਫੀਸ ਲਗਾਨੀ ਹੋ ਅਸੀਂ ਸਾਰੇ ਡਿਸਾਈਡ ਕਰਨਾ ਹਜੇ ਵੀ ਹਾਂ ਜਿਹੜੇ ਆ ਹਨਾ ਮੈਂ ਇੱਕ ਮਿੰਟ ਦੱਸ ਰਿਹਾ ਤੇ ਉਹ ਸਾਰਾ ਆਪਾਂ ਜਿਹੜਾ ਵਾ ਉਹਨੂੰ ਕਰਕੇ ਆਪਸ ਦੇ ਵਿੱਚ ਸਲਾਹ ਕਰਕੇ ਉਹ ਵੀ ਨਾਲ ਦੀ ਨਾਲ ਜਿਹੜੀ ਆ ਉਹ ਕੀ ਲਾਗੂ ਕਰਨਾ ਕੀ ਨਹੀਂ ਕਰਨਾ ਉਹ ਕਰ ਲਿਆ ਜਾਵੇਗਾ ਇਸ ਤੋਂ ਇਲਾਵਾ ਸਾਨੂੰ ਲੋੜ ਸੀ ਕਿ ਇੱਥੇ ਜਿਹੜੀ ਬਿਊਟੀਫਿਕੇਸ਼ਨ ਹੈ ਇੱਥੇ ਸਥੈਟਿਕ ਸੈਂਸ ਹੋਏ ਇੱਥੇ ਕਿਉਂਕਿ ਸਰਦੀਆਂ ਆ ਰਹੀਆਂ ਪਿੱਛੇ ਲਾਉਨ ਹੈ ਬਹੁਤ ਵੱਡਾ ਉਹਨੂੰ ਮੇਨਟੇਨ ਕਰਨਾ ਉਹਨੂੰ ਤਿਆਰ ਕਰਨਾ ਤੇ ਇਸੇ ਕਰਕੇ ਹਲਕੇ ਦੇ ਐਮਐਲਏ ਸਾਹਿਬਾ ਜਿਹੜੇ ਉਹਨਾਂ ਨੂੰ ਇੱਥੇ ਆ ਸੱਦਿਆ ਸੀ ਔਰ ਗੱਲ ਤੇ ਬੜੀ ਲੰਮੇ ਸਮੇਂ ਹੀ ਚੱਲ ਰਹੀ ਸੀ ਤੇ ਇਹ ਵੀ ਮੈਂ ਦੱਸਣਾ ਚਾਹੂਗਾ ਕਿ ਇੱਥੋਂ ਦੇ ਜਿਹੜੇ ਇੰਪਰੂਵਮੈਂਟ ਰੈਸ ਦੇ ਚੇਅਰਮੈਨ ਇੱਥੋਂ ਦੇ ਜਿਹੜੇ ਨਗਰ ਨਿਗਮ ਦੇ ਜਿਹੜੇ ਮੇਅਰ ਨੇ ਉਹਨਾਂ ਨਾਲ ਵੀ ਗੱਲਬਾਤ ਕਈ ਵਾਰੀ ਹੋਈ ਪਰ ਉਹਨਾਂ ਨੂੰ ਲੱਗਦਾ ਇਹਨਾਂ ਚੀਜ਼ਾਂ ਧਿਆਨ ਨਹੀਂ ਆ ਪੱਤਰਕਾਰਾਂ ਕਦੋਂ ਖਬਰਾਂ ਤੇ ਬਹੁਤ ਚਾਉਂਦੇ ਨੇ ਕਿ ਖਬਰਾਂ ਸਾਡੀਆਂ ਲੱਗਣ ਪਰ ਪੱਤਰਕਾਰਾਂ ਦੀ ਬਿਹਤਰੀ ਵਾਸਤੇ ਕੁਝ ਵੀ ਕਰਨਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ ਪ੍ਰੈਸ ਕਲੱਬ ਦੇ ਬਿਹਤਰੀ ਵਾਸਤੇ ਕੁਝ ਵੀ ਕਰਨਾ ਨੂੰ ਉਹਨਾਂ ਨੂੰ ਮਨਜ਼ੂਰ ਨਹੀਂ ਕੋਈ ਗੱਲ ਨਹੀਂ ਟਾਈਮ ਵਿਲ ਟੈਲ ਬਾਕੀ ਇਹਨਾਂ ਨੇ ਮੈਮ ਇੱਥੇ ਆਏ ਨੇ ਅੱਜ ਉਹਨਾਂ ਨੇ ਬਹੁਤ ਵਧੀਆ ਹੰਗਾਰਾ ਦਿੱਤਾ ਔਰ ਆਫੀਸਰ ਜਿਹੜੇ ਇੰਪਰੂਵਮੈਂਟ ਰਸਤੇ ਜਾਂ ਹੋਰ ਜਿਹੜੇ ਆਫੀਸਰ ਸੀ ਉਹ ਨਾਲ ਲੈ ਕੇ ਆਏ ਸੀ ਇੱਥੇ ਨਾਲ ਲਿਆ ਕੇ ਉਹਨਾਂ ਨੇ ਉਹਨਾਂ ਨੂੰ ਉਸੇ ਵੇਲੇ ਇਨਸਟ੍ਰਕਸ਼ਨਸ ਦਿੱਤੀਆਂ ਕਿ ਕੱਲ ਤੋਂ ਹੀ ਇੱਥੇ ਚੇਂਜਸ ਹੋਣੀਆਂ ਸ਼ੁਰੂ ਹੋ ਜਾਣਗੀਆਂ ਜਿਹੜੀ ਬਿਊਟੀਫਿਕੇਸ਼ਨ ਹੋਣੀ ਹੈ ਜਿਹੜੇ ਕੰਮ ਹੋਣੇ ਆ ਉਹ ਕੱਲ ਤੋਂ ਹੀ ਸ਼ੁਰੂ ਹੋ ਜਾਣਗੇ ਤਾਂ ਥੋੜੇ ਦਿਨਾਂ ਦੇ ਵਿੱਚ ਇਹਦੀ ਦੇਖ ਹੋਰ ਬਦਲ ਜਾਵੇਗੀ ਇੱਕ ਹੋਰ ਵੱਡੀ ਜਿਹੜੀ ਡਿਮਾਂਡ ਹੈ ਕਿ ਬਾਹਰ ਦਾ ਜਿਹੜਾ ਵਾ ਅਸੀਂ ਸ਼ੁਰੂ ਇਨੈਗੋਰੇਟ ਤੇ ਕਰ ਦਿੱਤਾ ਵਾ ਕੈਫੇ ਬਾਹਰ ਇਨੈਗੋਰੇਟ ਕਰ ਦਿੱਤਾ ਪਰ ਇਹ ਨਾ ਹੋਵੇ ਕਿ ਸਾਡੇ ਜਰਨਲਿਸਟ ਭਰਾ ਆਣ ਆ ਕੇ ਵਾਈਨ ਲੱਭਣ ਜਾਂ ਕੁਝ ਲੱਭਣ ਉਹ ਅਸੀਂ ਇਹਦਾ ਫੇਸਡ ਬੈਨਰ ਹੋਏਗਾ ਉਹ ਵੀ ਜ਼ਰੂਰ ਹੋਏਗਾ ਉਹਦੇ ਬਾਰੇ ਵੀ ਆਪਾਂ ਜੋ ਮਤਲਬ ਜੋ ਚਾਰਾ ਜੋ ਕਰਨੀ ਆ ਉਹ ਅਸੀਂ ਕਰ ਰਹੇ ਆ ਨਾਲ ਦੀ ਨਾਲ ਤੇ ਤਾਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਸਹੂਲਤਾਂ ਵਾਈਫਾਈ ਦੀ ਸਹੂਲਤਾਂ ਇੱਥੇ ਆ ਫੁੱਲ ਤੁਸੀਂ ਦੇਖਿਆ ਕਿ ਇਹ ਸੀ ਪੂਰਾ ਚੱਲ ਰਿਹਾ ਵਾ ਤੇ ਇਹ ਕਿਉਂਕਿ ਇਹ ਤੁਹਾਡਾ ਆਪਣਾ ਘਰ ਆ ਸਾਰਿਆਂ ਦਾ ਆਪਣਾ ਘਰ ਆ ਹਨਾ ਇੱਥੇ ਆ ਕੇ ਜਿੰਦਰ ਤੱਕ ਅਸੀਂ ਇੱਥੇ ਆ ਕੇ ਬੈਠਾਂਗੇ ਨਹੀਂ ਆਪਣੇ ਗੈਸਟਸ ਇੱਥੇ ਲੈ ਕੇ ਨਹੀਂ ਆਵਾਂਗੇ ਤੁਹਾਡੀਆਂ ਆਪਣੀਆਂ ਜਿਹੜੀਆਂ ਕੋਈ ਪਾਰਟੀਆਂ ਇਸ ਤੋਂ ਵਧੀਆ ਜਗ੍ਹਾ ਨਹੀਂ ਮਿਲਣੀ ਇਸ ਤੋਂ ਵਧੀਆ ਜਿਹੜਾ ਵਾ ਨਾ ਇੱਕ ਔਰਾ ਜਿਹੜਾ ਇੱਥੇ ਦਾ ਵਾ ਉਹ ਨਹੀਂ ਕਿਤੇ ਵੀ ਮਿਲਣਾ ਨਹੀਂ ਹਨਾ ਜੀ ਤੇ ਇਸ ਕਰਕੇ ਇਹ ਇੱਥੇ ਇਹ ਨਾਲ ਜੁੜੋ ਜੁੜਨ ਦਾ ਮਤਲਬ ਇਹ ਹੈ ਕਿ ਆਪਾਂ ਇਮੋਸ਼ਨਲੀ ਇਸ ਨਾਲ ਜੁੜੀਏ ਪ੍ਰੈਸ ਕਲੱਬ ਸਾਡਾ ਆਪਣਾ ਸਾਰਿਆਂ ਦਾ ਆਪਾਂ ਇਮੋਸ਼ਨਲੀ ਇਹ ਨਾਲ ਜੁੜੀਏ ਸਿਰਫ ਅਹੁਦੇਦਾਰਾਂ ਦੀ ਜ਼ਿੰਮੇਵਾਰੀ ਨਹੀਂ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ ਤਾਂ ਕਿ ਆਪਾਂ ਸ਼ਾਨ ਨਾਲ ਦੱਸ ਸਕੀਏ ਸ਼੍ਰੀ ਅੰਮ੍ਰਿਤਸਰ ਗੁਰੂ ਨਗਰੀਆ ਜੇ ਪੂਰੀ ਦੁਨੀਆ 'ਚ ਮਕਬੂਲ ਆ ਤੇ ਇੱਥੋਂ ਦਾ ਪ੍ਰੈਸ ਕਲੱਬ ਜਿਹੜਾ ਵਾ ਉਹ ਵੀ ਪੂਰੀ ਦੁਨੀਆ ਦੇ ਵਿੱਚ ਮਕਬੂਲ ਹੋਣਾ ਚਾਹੀਦਾ ਸੋ ਇਸੇ ਆਸਨਾ ਅਸੀਂ ਜਿਹੜੇ ਆ ਉਹ ਇੱਥੇ ਅੱਜ ਸ਼ੁਰੂਆਤ ਕੀਤੀ ਆ ਤੇ ਸਮਾ ਸਾਡਾ ਜਿਵੇਂ ਮੈਂ ਦੱਸਿਆ ਪਹਿਲਾਂ ਬਹੁਤ ਸਾਰਾ ਖਰਾਬ ਹੋ ਗਿਆ ਸੀ ਪਰ ਜਿਹੜਾ ਥੋੜਾ ਸਮਾਂ ਬਚਿਆ ਵਾ ਉਹ ਚਾਪਾ ਕੋਸ਼ਿਸ਼ ਹੈ ਸਾਡੀ ਵੱਤ ਤੋਂ ਵਾਦ ਨੂੰ ਸੀ